ਤੁਸੀਂ ਜੁੜ ਚੁੱਕੇ ਹੋ Maloud Live ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਲੋਰੀਆਂ। ਇਸ ਵੇਲੇ ਸ਼੍ਰੀ ਫਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੰਗਰ ਲਗਾਇਆ ਗਿਆ ਦਸਤਾਰਾਂ ਦਾ। ਤੇ ਇਸ ਵੇਲੇ ਸਾਡੇ ਨਾਲ ਹੈੱਡ ਗ੍ਰੰਥੀ ਭਾਈ ਸਾਹਿਬ ਹਰਪਾਲ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਕਿ ਇਹ ਜੋ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤੇ ਕਿੱਦਾਂ ਦੇ ਉਪਰਾਲੇ ਨੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ। ਅੱਛਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਈ।
ਅਹ ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਇਹ ਜਿਹੜਾ ਲੰਗਰ ਲਗਾਇਆ ਗਿਆ ਦਸਤਾਰਾਂ ਦਾ ਜੀ?
ਕੱਲਾ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦਾ ਹੀ ਫਰਜ਼ ਨਹੀਂ, ਹਰ ਸਿੱਖ ਦਾ ਫਰਜ਼ ਹੈ ਕਿ ਦਸਤਾਰਾਂ ਦੀ ਸ਼ਾਨ ਨੂੰ ਬੁਲੰਦ ਰੱਖੇ, ਦਸਤਾਰਾਂ ਦੀ ਅਹਿਮੀਅਤ ਤੋਂ ਸੰਸਾਰ ਨੂੰ ਜਾਣੂ ਕਰਵਾਏ।
ਜੀ ਜੀ ਜੀ
ਦਸਤਾਰ ਹਰ ਫਿਰਕੇ 'ਚ, ਹਰ ਪ੍ਰਾਂਤ ਦੇਸ਼ ਵਿੱਚ ਆਪੋ ਆਪਣੇ ਢੰਗ ਦੇ ਨਾਲ ਲੋਕ ਬੰਨ੍ਹਦੇ ਆਏ ਨੇ। ਇਜ਼ਰਾਈਲੀਆਂ ਦਾ ਵੀ ਆਪਣਾ ਤਰੀਕਾ ਸਿਰ ਢੱਕਣ ਦਾ, ਮਾਰਵਾੜੀਆਂ ਦਾ, ਰਾਜਪੂਤਾਨੇ ਦਾ, ਅਫਗਾਨਾਂ ਦਾ, ਪਰ ਸਿੱਖੀ ਦੀ ਜਿਹੜੀ ਦਸਤਾਰ ਹੈ ਉਹ ਮਹਿਜ਼ ਕੱਪੜਾ ਨਹੀਂ ਹੈ, ਉਹ ਸਾਡੇ ਸਰੀਰ ਦੇ ਅੰਗਾਂ ਨਾਲੋਂ ਵੀ ਵੱਡੀ ਅਹਿਮੀਅਤ ਰੱਖਦੀ ਹੈ।
ਜੀ।
ਗੁਰੂ ਦੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਦਾ ਤਾਜ ਹੈ, ਜਿਸ ਤਾਜ ਦੀ ਸ਼ਾਨ ਨੂੰ ਬਾਬਾ ਫਤਿਹ ਸਿੰਘ ਜੀ ਨੇ ਇਸ ਧਰਤੀ ਤੇ ਬੁਲੰਦ ਕੀਤਾ, ਜ਼ਾਲਮਾਂ ਦੇ ਅੱਗੇ ਗੁਰੂ ਗੋਬਿੰਦ ਸਿੰਘ ਦਾ ਤਾਜ ਨਹੀਂ ਝੁਕਣ ਦਿੱਤਾ। ਸੋ ਇਹ ਤਾਜ ਸਿਰ ਤੇ ਸਜਣ ਦਾ ਮਤਲਬ ਹੈ ਸਵੈਮਾਨ, ਗੈਰਤ ਤੇ ਜ਼ਿੰਦਗੀ ਦੇ ਦਸਤਾਰ ਦੇ ਨਾਲ ਕਿਰਦਾਰ ਨੂੰ ਅਪਣਾਉਣਾ।
ਜੀ।
ਸੋ ਬਹੁਤ ਚੰਗੀ ਗੱਲ ਹੈ, ਦਸਤਾਰਾਂ ਦੀ ਸ਼ਾਨ ਉੱਚੀ ਹੋਵੇ, ਕਿਰਦਾਰ ਉੱਚੇ ਹੋਣ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਇਸ ਸੇਵਾ ਨੂੰ ਭਾਗ ਲੱਗਣ, ਫਲ ਲੱਗਣ।
ਜੀ, ਅੰਤ ਦੇ ਵਿੱਚ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਜਿਹੜੇ ਇਹ ਨੌਜਵਾਨ ਨੇ, ਜਿਹੜੇ ਅੱਜ ਪੰਜਾਬੀ ਨੌਜਵਾਨ ਨੇ, ਉਹ ਪਤਿਤ ਪੁਣੇ ਵੱਲ ਨੂੰ ਵੱਧ ਰਹੇ ਨੇ, ਨਸ਼ਿਆਂ ਦਾ ਦਰਿਆ ਵੀ ਵਗ ਰਿਹਾ ਵਾ, ਉਹਨਾਂ ਨੂੰ ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਇਸ ਪਵਿੱਤਰ ਧਰਤੀ ਤੋਂ?
ਨਹੀਂ, ਮੈਂ ਇਹਨੂੰ ਬਹੁਤ ਪੋਜ਼ਿਟਿਵ ਲੈਂਦਾ। ਜਦੋਂ ਦੀ ਸੇਵਾ ਸੰਭਾਲੀ, ਕਦੀ ਇੱਥੇ ਡਾਂਸਰਾਂ ਲੱਗਦੀਆਂ ਸੀ ਨੱਚਣ ਗਾਉਣ ਵਾਲੀਆਂ, ਅੱਜ ਵਿਰਾਗ ਵਿੱਚ ਲੱਖਾਂ ਦੀ ਗਿਣਤੀ 'ਚ ਨੌਜਵਾਨ ਸਫਰੇ ਸ਼ਹਾਦਤ ਕਾਫਲੇ ਦਾ ਹਿੱਸਾ ਬਣੇ ਨੇ।
ਜੀ। ਜੀ।
ਜਿਹੜੀ ਗੱਲ ਨਸ਼ਿਆਂ ਦੀ ਹੈ, ਉਹ ਸਾਡੀਆਂ ਹਕੂਮਤਾਂ ਜ਼ਿੰਮੇਵਾਰ ਨੇ ਸੌ ਪਰਸੈਂਟ।
ਜੀ।
ਜਿਨ੍ਹਾਂ ਦੇ ਕੋਲ ਪਾਵਰ ਹੈ, ਸਟਰੈਂਥ ਹੈ, ਉਹਨਾਂ ਦਾ ਫਰਜ਼ ਬਣਦਾ ਸੀ। ਘਰਾਂ 'ਚ ਵੈਣ ਪੈ ਰਹੇ ਆ, ਇਹ ਇਹਦੇ ਤੋਂ ਵੱਡਾ ਅੱਤਵਾਦ ਕੋਈ ਨਹੀਂ ਹੋ ਸਕਦਾ। ਤੇ ਜੇ ਇੱਥੇ ਮਾਮੂਲੀ ਲੋਕਾਂ ਉੱਤੇ ਸਿਰ ਇੱਕ ਇੱਕ WhatsApp ਕਰਨ ਉੱਤੇ ਵੱਡੇ ਵੱਡੇ ਕੇਸ ਹੋ ਸਕਦੇ ਆ, ਤੇ ਇਹ ਮੌਤ ਦਾ ਵਣਜ ਕਰਨ ਵਾਲੇ ਲੋਕਾਂ ਤੇ ਕਿਉਂ ਨਹੀਂ ਕੁਝ ਹੋ ਸਕਦਾ?
ਜੀ।
ਸੋ ਇਹ ਜ਼ਰੂਰ ਹਰ ਸ਼ਖਸ ਨੂੰ ਆਪਣੀ ਜ਼ਿੰਮੇਵਾਰੀ ਪਛਾਣਨ ਦੀ ਜ਼ਰੂਰਤ ਹੈ।
ਹਰਪਾਲ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਿੱਖਾਂ ਨੂੰ, ਨੌਜਵਾਨਾਂ ਨੂੰ ਪਤਿਤ ਪੁਣੇ ਨੂੰ ਛੱਡ ਕੇ, ਦਰਿਆਵਾਂ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਉਹਨਾਂ ਨੂੰ ਛੱਡ ਕੇ ਕਿਤੇ ਨਾ ਕਿਤੇ ਗੁਰਸਿੱਖੀ ਧਾਰਨ ਕਰਨ ਦੀ ਗੱਲ ਇਹਨਾਂ ਵੱਲੋਂ ਆਖੀ ਗਈ ਹੈ। ਇਹ ਹੁਣ ਤੱਕ ਦੇ ਲਈ ਇੰਨਾ ਹੀ। ਤੁਸੀਂ ਜੁੜੇ ਰਹੋ Maloud Live ਦੇ ਨਾਲ, ਅਸੀਂ ਇੱਦਾਂ ਦੀ ਹੋਰ ਵੀਡੀਓਜ਼ ਲੈ ਕੇ ਤੁਹਾਡੇ ਤੱਕ ਆਉਂਦੇ ਰਵਾਂਗੇ। ਧੰਨਵਾਦ ਜੀ।